ATP ਨਾਲ ਪੱਤਰਕਾਰ ਵੀ ਕਰਦਾ ਸੀ ਬਲੈਕਮੇਲ। ਜਲੰਧਰ 'ਚ ਦੋਨੇ ਮਿਲ ਲੁੱਟਦੇ ਸੀ ਆਮ ਲੋਕਾਂ ਨੂੰ। ATP ਦੀ ਗ੍ਰਿਫਤਾਰੀ ਤੋਂ ਬਾਅਦ ਪੱਤਰਕਾਰ ਫਰਾਰ। ਜਲੰਧਰ 'ਚ ਵਿਜੀਲੈਂਸ ਨੇ ਨਗਰ ਨਿਗਮ ਦੇ ATP ਨੂੰ ਗ੍ਰਿਫਤਾਰ ਕੀਤਾ, ਜੋ ਆਮ ਲੋਕਾਂ ਤੋਂ ਰਿਸ਼ਵਤ ਲੈਂਦਾ ਸੀ। ਰਿਸ਼ਵਤ ਦੇ ਕਈ ਵੱਡੇ ਮਾਮਲੇ ਸ਼ਿਕਾਇਤ ਹੋਣ ਤੋਂ ਬਾਅਦ ਵਿਜੀਲੈਂਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ATP ਦੇ ਨਾਲ ਇੱਕ ਛੋਟੇ ਕੱਦ ਦਾ ਪੱਤਰਕਾਰ ਦਾ ਵੀ ਨਾਮ ਸਾਹਮਣੇ ਆ ਰਿਹਾ ਹੈ ਤੇ ਪੱਤਰਕਾਰ ਕੱਲ ਤੋਂ ਹੀ ਅੰਡਰਗਰਾਉਂਡ ਹੋ ਚੁੱਕਾ ਹੈ। ਜਲੰਧਰ ਦੇ ਮੀਡੀਆ ਕਰਮੀ ਦੀ ਮੰਨੀਏ ਤਾਂ ਪੱਤਰਕਾਰ ਤੇ ATP ਦੋਨੇ ਹੀ ਲੋਕਾਂ ਨੂੰ ਠੱਗਣ ਦਾ ਕੰਮ ਕਰਦੇ ਸੀ ਅਤੇ ਵੱਡੀ ਰਕਮ ਵਸੂਲਦੇ ਸੀ, ਜਿਸ 'ਚ ਪੱਤਰਕਾਰ ਸ਼ਿਕਾਇਤ ਕਰਦਾ ਤੇ ਆਪਣੇ ਪੋਰਟਲ ਤੇ ਖਬਰ ਲਾ ਕੇ ਬਲੈਕਮੇਲ ਕਰਦਾ ਸੀ। ATP ਖੁਦ ਸੈਟਿੰਗ ਕਰਵਾ ਕੇ ਮੋਟੇ ਪੈਸੇ ਵਸੂਲਦੇ ਸੀ ਤੇ ਕਈ ਸਮੇਂ ਤੋਂ ਚੱਲ ਰਹੇ ਇਸ ਧੰਦੇ ਦਾ ਵਿਜੀਲੈਂਸ ਨੇ ਪਰਦਾਫਾਸ਼ ਕਰ ਦਿੱਤਾ। ਉਧਰ ਹੀ ਆਪ ਐਮਐਲਏ ਰਮਨ ਅਰੋੜਾ ਦੀ ਵੀ ਸਾਰੀਆਂ ਸੁਰੱਖਿਆ ਵਾਪਸ ਲੈ ਲਈਆਂ ਨੇ ਤੇ ਉਹਨਾਂ ਦਾ ਵੀ ਕਈ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ। ਹੁਣ ਵੇਖਣਾ ਹੋਏਗਾ ਕਿ ਵਿਜੀਲੈਂਸ ਅੱਗੇ ਕੀ ਕਾਰਵਾਈ ਕਰਦੀ ਹੈ, ਕਿ ਪੱਤਰਕਾਰ ਦੀ ਗ੍ਰਿਫਤਾਰੀ ਹੁੰਦੀ ਹੈ ਜਾਂ ਨਹੀਂ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ATP ਨਾਲ ਪੱਤਰਕਾਰ ਵੀ ਕਰਦਾ ਸੀ ਬਲੈਕਮੇਲ। ਜਲੰਧਰ 'ਚ ਦੋਨੇ ਮਿਲ ਲੁੱਟਦੇ ਸੀ ਆਮ ਲੋਕਾਂ ਨੂੰ। ATP ਦੀ ਗ੍ਰਿਫਤਾਰੀ ਤੋਂ ਬਾਅਦ ਪੱਤਰਕਾਰ ਫਰਾਰ। ਜਲੰਧਰ 'ਚ ਵਿਜੀਲੈਂਸ ਨੇ ਨਗਰ ਨਿਗਮ ਦੇ ATP ਨੂੰ ਗ੍ਰਿਫਤਾਰ ਕੀਤਾ, ਜੋ ਆਮ ਲੋਕਾਂ ਤੋਂ ਰਿਸ਼ਵਤ ਲੈਂਦਾ ਸੀ। ਰਿਸ਼ਵਤ ਦੇ ਕਈ ਵੱਡੇ ਮਾਮਲੇ ਸ਼ਿਕਾਇਤ ਹੋਣ ਤੋਂ ਬਾਅਦ ਵਿਜੀਲੈਂਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ATP ਦੇ ਨਾਲ ਇੱਕ ਛੋਟੇ ਕੱਦ ਦਾ ਪੱਤਰਕਾਰ ਦਾ ਵੀ ਨਾਮ ਸਾਹਮਣੇ ਆ ਰਿਹਾ ਹੈ ਤੇ ਪੱਤਰਕਾਰ ਕੱਲ ਤੋਂ ਹੀ ਅੰਡਰਗਰਾਉਂਡ ਹੋ ਚੁੱਕਾ ਹੈ। ਜਲੰਧਰ ਦੇ ਮੀਡੀਆ ਕਰਮੀ ਦੀ ਮੰਨੀਏ ਤਾਂ ਪੱਤਰਕਾਰ ਤੇ ATP ਦੋਨੇ ਹੀ ਲੋਕਾਂ ਨੂੰ ਠੱਗਣ ਦਾ ਕੰਮ ਕਰਦੇ ਸੀ ਅਤੇ ਵੱਡੀ ਰਕਮ ਵਸੂਲਦੇ ਸੀ, ਜਿਸ 'ਚ ਪੱਤਰਕਾਰ ਸ਼ਿਕਾਇਤ ਕਰਦਾ ਤੇ ਆਪਣੇ ਪੋਰਟਲ ਤੇ ਖਬਰ ਲਾ ਕੇ ਬਲੈਕਮੇਲ ਕਰਦਾ ਸੀ। ATP ਖੁਦ ਸੈਟਿੰਗ ਕਰਵਾ ਕੇ ਮੋਟੇ ਪੈਸੇ ਵਸੂਲਦੇ ਸੀ ਤੇ ਕਈ ਸਮੇਂ ਤੋਂ ਚੱਲ ਰਹੇ ਇਸ ਧੰਦੇ ਦਾ ਵਿਜੀਲੈਂਸ ਨੇ ਪਰਦਾਫਾਸ਼ ਕਰ ਦਿੱਤਾ। ਉਧਰ ਹੀ ਆਪ ਐਮਐਲਏ ਰਮਨ ਅਰੋੜਾ ਦੀ ਵੀ ਸਾਰੀਆਂ ਸੁਰੱਖਿਆ ਵਾਪਸ ਲੈ ਲਈਆਂ ਨੇ ਤੇ ਉਹਨਾਂ ਦਾ ਵੀ ਕਈ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ। ਹੁਣ ਵੇਖਣਾ ਹੋਏਗਾ ਕਿ ਵਿਜੀਲੈਂਸ ਅੱਗੇ ਕੀ ਕਾਰਵਾਈ ਕਰਦੀ ਹੈ, ਕਿ ਪੱਤਰਕਾਰ ਦੀ ਗ੍ਰਿਫਤਾਰੀ ਹੁੰਦੀ ਹੈ ਜਾਂ ਨਹੀਂ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ATP ਨਾਲ ਪੱਤਰਕਾਰ ਵੀ ਕਰਦਾ ਸੀ ਬਲੈਕਮੇਲ। ਜਲੰਧਰ 'ਚ ਦੋਨੇ ਮਿਲ ਲੁੱਟਦੇ ਸੀ ਆਮ ਲੋਕਾਂ ਨੂੰ। ATP ਦੀ ਗ੍ਰਿਫਤਾਰੀ ਤੋਂ ਬਾਅਦ ਪੱਤਰਕਾਰ ਫਰਾਰ। ਜਲੰਧਰ 'ਚ ਵਿਜੀਲੈਂਸ ਨੇ ਨਗਰ ਨਿਗਮ ਦੇ ATP ਨੂੰ ਗ੍ਰਿਫਤਾਰ ਕੀਤਾ, ਜੋ ਆਮ ਲੋਕਾਂ ਤੋਂ ਰਿਸ਼ਵਤ ਲੈਂਦਾ ਸੀ। ਰਿਸ਼ਵਤ ਦੇ ਕਈ ਵੱਡੇ ਮਾਮਲੇ ਸ਼ਿਕਾਇਤ ਹੋਣ ਤੋਂ ਬਾਅਦ ਵਿਜੀਲੈਂਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ATP ਦੇ ਨਾਲ ਇੱਕ ਛੋਟੇ ਕੱਦ ਦਾ ਪੱਤਰਕਾਰ ਦਾ ਵੀ ਨਾਮ ਸਾਹਮਣੇ ਆ ਰਿਹਾ ਹੈ ਤੇ ਪੱਤਰਕਾਰ ਕੱਲ ਤੋਂ ਹੀ ਅੰਡਰਗਰਾਉਂਡ ਹੋ ਚੁੱਕਾ ਹੈ। ਜਲੰਧਰ ਦੇ ਮੀਡੀਆ ਕਰਮੀ ਦੀ ਮੰਨੀਏ ਤਾਂ ਪੱਤਰਕਾਰ ਤੇ ATP ਦੋਨੇ ਹੀ ਲੋਕਾਂ ਨੂੰ ਠੱਗਣ ਦਾ ਕੰਮ ਕਰਦੇ ਸੀ ਅਤੇ ਵੱਡੀ ਰਕਮ ਵਸੂਲਦੇ ਸੀ, ਜਿਸ 'ਚ ਪੱਤਰਕਾਰ ਸ਼ਿਕਾਇਤ ਕਰਦਾ ਤੇ ਆਪਣੇ ਪੋਰਟਲ ਤੇ ਖਬਰ ਲਾ ਕੇ ਬਲੈਕਮੇਲ ਕਰਦਾ ਸੀ। ATP ਖੁਦ ਸੈਟਿੰਗ ਕਰਵਾ ਕੇ ਮੋਟੇ ਪੈਸੇ ਵਸੂਲਦੇ ਸੀ ਤੇ ਕਈ ਸਮੇਂ ਤੋਂ ਚੱਲ ਰਹੇ ਇਸ ਧੰਦੇ ਦਾ ਵਿਜੀਲੈਂਸ ਨੇ ਪਰਦਾਫਾਸ਼ ਕਰ ਦਿੱਤਾ। ਉਧਰ ਹੀ ਆਪ ਐਮਐਲਏ ਰਮਨ ਅਰੋੜਾ ਦੀ ਵੀ ਸਾਰੀਆਂ ਸੁਰੱਖਿਆ ਵਾਪਸ ਲੈ ਲਈਆਂ ਨੇ ਤੇ ਉਹਨਾਂ ਦਾ ਵੀ ਕਈ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ। ਹੁਣ ਵੇਖਣਾ ਹੋਏਗਾ ਕਿ ਵਿਜੀਲੈਂਸ ਅੱਗੇ ਕੀ ਕਾਰਵਾਈ ਕਰਦੀ ਹੈ, ਕਿ ਪੱਤਰਕਾਰ ਦੀ ਗ੍ਰਿਫਤਾਰੀ ਹੁੰਦੀ ਹੈ ਜਾਂ ਨਹੀਂ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।